ਜਦੋਂ bjp ਵਾਲੇ ਕਿਤੇ ਵੀ ਰੋਡ ਸ਼ੋਅ ਕਰਦੇ ਆ ਜੀ, ਕਿਤੇ ਪਿੰਡ ਵਿੱਚ ਵੋਟਾਂ ਮੰਗਣਾ, ਤੇ ਤੁਸੀਂ ਅੱਗੇ ਖੜ ਜਾਂਦੇ ਹੋ ਜੀ, ਬੜੇ ਦੁਖੀ ਕਰੇ ਹੋਏ ਤੁਸੀਂ।
ਜੇ ਤੁਸੀਂ ਕਹੋ ਨਾ ਅਸੀਂ ਕਿਸੇ ਦਾ ਵਿਰੋਧ ਕਰਦੇ ਹਾਂ, ਅਸੀਂ ਵਿਰੋਧ ਨਹੀਂ ਕਰਦੇ, ਅਸੀਂ ਸਿਰਫ ਸਵਾਲ ਪੁੱਛਣੇ ਹੁੰਦੇ ਆ। ਜੇ ਅਸੀਂ ਨਾ ਪੱਚੀ ਤੀਹ ਪੰਜਾਹ ਸੌ ਬੰਦਾ ਇਕੱਠਾ ਹੁੰਦਾ, ਫਿਰ ਉਹ ਕਹਿੰਦੇ ਆ ਜੀ ਹਜੂਮ ਇਕੱਠਾ ਹੋ ਕੇ ਆ ਗਿਆ। ਅਸੀਂ ਚਾਰ ਬੰਦੇ ਗਏ ਸਿਰਫ ਸਵਾਲ ਪੁੱਛਣ ਵਾਸਤੇ।
ਅਜੇ ਥੋੜੇ ਜਿਹੇ ਸਵਾਲ ਹੈ, ਕਿੰਨੇ ਹੋਣਗੇ? ਦਸ ਹੋਣਗੇ, ਪੰਦਰਾਂ ਹੋਣਗੇ, ਵੀਹ ਹੋਣਗੇ। ਇਹਨਾਂ ਸਵਾਲਾਂ ਦੇ ਜਵਾਬ ਹੀ ਨਹੀਂ ਮਿਲੇ ਅਜੇ ਤੱਕ ਤੁਹਾਨੂੰ।
ਕਿਸੇ ਇੱਕ ਦਾ ਵੀ ਜਵਾਬ ਦੇ ਸਕਦੇ ਹੋ? ਦਿੱਤਾ ਹੀ ਨਹੀਂ।
ਸਵਾਲ ਇਕੱਲੇ ਫਿਰ ਤੁਹਾਡੇ bjp ਨੂੰ ਹੀ ਆ, ਬਾਕੀ ਪਾਰਟੀਆਂ ਵਾਲੇ ਕਹਿੰਦੇ ਵੀ ਉਹਨਾਂ ਤੇ ਫਿਰ ਤੁਸੀਂ ਭੇਜੇ ਹੋਏ ਹੋ। bjp ਨੂੰ ਇਕੱਲੇ ਸਵਾਲ ਕਾਹਤੋਂ ਕਰਦੇ? ਹੋਰ ਵੀ ਪਾਰਟੀਆਂ ਨੇ ਸੱਤਾ ਭੋਗੀ ਹੈ, ਹੁਣ ਵੀ ਪਾਰਟੀਆਂ ਸੱਤਾ ਦੇ ਵਿੱਚ ਹੈਗੀਆਂ।
ਸੁਖਬੀਰ ਬਾਦਲ ਆਇਆ, ਅਸੀਂ ਪਰਮਾਰ ਹਸਪਤਾਲ ਸਾਨੂੰ ਰੋਕਿਆ ਹੋਇਆ ਸੀਗਾ, ਅਸੀਂ ਉੱਥੇ ਇਹਨੂੰ ਵੀ ਸਵਾਲ ਕਰਨ ਵਾਸਤੇ ਖੜੇ ਸੀਗੇ ਔਰ ਇਹ ਖੜਿਆ ਨਹੀਂ।
ਇੰਨਾ ਵੱਡਾ ਇਕੱਠ ਹੋਇਆ ਸੀ, ਆਹੀ ਟੈਂਟ ਲੱਗਿਆ ਹੋਇਆ ਪਿੱਛੇ, ਇੰਨਾ ਵੱਡਾ ਇਕੱਠ ਸੀ, ਬੜੇ ਲੋਕ ਆਏ ਸੀ। ਉਹ ਸਮਰਥਕ ਜਿਹੜੇ ਫਿਰ ਹੈਗੇ ਆ, ਉਹ ਵੀ ਤਾਂ ਨਾਲ ਤੁਰੇ ਹੀ ਫਿਰਦੇ ਆ।
ਹੁਣ ਜੇ ਮੇਰੇ ਤੋਂ ਗਲਤ ਨਾ ਕਹਾ ਦਿਓ,
ਆਹ ਸ਼੍ਰੋਮਣੀ akali dal ਦੇਖ ਲਓ ਹਾਲਾਤ, SGPC ਦੀਆਂ ਬੱਸਾਂ ਲੈ ਕੇ ਆਏ ਹੋਏ ਨੇ। ਇਹਨਾਂ ਨੂੰ ਊਂ ਨਹੀਂ ਬੰਦੇ ਮਿਲਦੇ ਹੈਗੇ।
SGPC ਦੀਆਂ ਬੱਸਾਂ ਸਕੂਲ ਬੱਸਾਂ ਸੀਗੀਆਂ ਜਿਹੜੇ ਲੈ ਕੇ ਆਏ ਸੀ ਇਹਨਾਂ ਵਿੱਚ ਭਰ ਕੇ।
ਆਹ ਸ਼੍ਰੋਮਣੀ ਕਮੇਟੀ ਗੱਡੀ ਆ ਵੀ ਜਾਂਦੀ ਆ, ਦੇਖੋ ਇਹ ਸਭ ਦੱਲੇ ਆਏ ਹੋਏ ਨੇ ਇਕੱਠੇ ਹੋ ਕੇ। ਆਹ ਦੇਖ ਲਓ ਇਹਨਾਂ ਦੇ ਹਾਲਾਤ, ਇਹਨਾਂ ਦੇ ਹਾਲਾਤ ਦੇਖ ਲਓ, ਆਹ ਦੇਖੋ ਆ ਜਾਂਦੇ ਆ।
ਉਹ ਬੰਦੇ ਜਿਹੜੇ ਇਨਸਾਨ ਨੇ ਨਾ, ਉਹ ਉਹਨਾਂ ਜ਼ਮੀਰਾਂ ਮਰੀਆਂ ਹੁੰਦੀਆਂ ਨੇ ਜਿਹੜੇ ਇਹਨਾਂ ਲੋਕਾਂ ਮਗਰ ਤੁਰੇ ਫਿਰਦੇ ਆ।
ਨਕਲੀ ਕਿਸਾਨ ਕਹਿ ਦਿੱਤਾ ਜਾਂਦਾ ਜੀ ਵੀ ਇਹ ਤਾਂ ਨਕਲੀ ਕਿਸਾਨ ਹੈ। ਅਸਲੀ ਕਿਸਾਨ ਤਾਂ ਗਰੇਵਾਲ ਸਾਹਿਬ ਕਹਿੰਦੇ ਤੁਸੀਂ ਜਾ ਕੇ ਪੁੱਛੋ ਪਿੰਡਾਂ ਦੇ ਵਿੱਚ, ਉਹ ਕਹਿਣਗੇ ਮੋਦੀ ਮੋਦੀ, ਅਸੀਂ ਤਾਂ ਮੋਦੀ ਨੂੰ ਵੋਟ ਪਾਵਾਂਗੇ, ਸਾਡਾ ਬਹੁਤ ਕੁਝ ਸਵਾਰਿਆ ਮੋਦੀ ਨੇ।
ਗਰੇਵਾਲ ਨੂੰ ਇੱਕ ਵਾਰੀ ਇਹੀ ਪੁੱਛ ਲਿਓ ਵੀ ਤੇਰੀ ਭੈਣ ਨੇ ਤੇਰੇ ਖਿਲਾਫ ਝੰਡਾ ਚੱਕਿਆ ਸੀਗਾ।
ਪਰ ਉਹ ਕਹਿੰਦੇ ਵੀ ਤੁਸੀਂ ਤਾਂ ਯਾਰ ਵਿਰੋਧੀਆਂ ਦੇ ਛੱਡੇ ਹੋਏ ਹੋ, ਤਾਂ ਇਸ ਕਰਕੇ ਸਾਨੂੰ ਤੁਸੀਂ ਕਾਲੀ ਝੰਡੀ ਦਿਖਾਉਣ ਆਉਂਦੇ। ਜੇ ਸਵਾਲ ਤੁਸੀਂ ਪੁੱਛਣਾ ਤਾਂ ਟੇਬਲ ਟਾਕ ਕਰੋ।
ਆਪਣਾ bjp ਦਾ ਪ੍ਰਧਾਨ ਹੈ ਸੁਨੀਲ ਜਾਖੜ, ਪਹਿਲਾਂ ਕਾਂਗਰਸੀ ਸੀਗਾ। ਦਲ ਬਦਲੂ ਨੂੰ ਮੈਂ ਕਿਸੇ ਨੂੰ ਮੰਨਦਾ ਨਹੀਂ ਵੀ ਕਿਸੇ ਇੱਕ ਪਿਓ ਦੇ ਹੋਣਗੇ। ਸਿੱਧੀ ਗੱਲ ਆ, ਮੈਂ ਸਿੱਧੀ ਗੱਲ ਕਰਨਾ, ਮੈਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ।
lok sabha ਚੋਣਾਂ ਦੇ ਲਈ ਕੈਂਡੀਡੇਟ ਜਿੱਥੇ ਪ੍ਰਚਾਰ ਕਰ ਰਹੇ ਆ ਤਾਂ ਸਵਾਲ ਪੁੱਛਣ ਵਾਲੇ ਸਵਾਲ ਵੀ ਪੁੱਛ ਰਹੇ ਆ। ਇਹ ਗੱਲ ਕਿਸਾਨਾਂ ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਵਿੱਚ ਪੰਜਾਬ ਦੇ ਵਿੱਚ ਖਾਸ ਤੌਰ ਤੇ ਚੱਲ ਰਹੀ ਹੈ। ਜਿੱਥੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜਾਂਦੇ ਆ ਤਾਂ ਅੱਗੇ ਉਹਨਾਂ ਨੂੰ ਕਿਸਾਨ ਮਿਲ ਜਾਂਦੇ ਆ। ਅੱਜ ropar ਦੇ ਵਿੱਚ ਰੋਡ ਸ਼ੋਅ ਕੀਤਾ ਗਿਆ ਸੀ ਡਾਕਟਰ ਸੁਭਾਸ਼ ਸ਼ਰਮਾ ਦੇ ਵੱਲੋਂ, ਜੋ ਕਿ ਉਮੀਦਵਾਰ ਹੈ ਅਨੰਦਪੁਰ ਸਾਹਿਬ lok sabha ਹਲਕੇ ਤੋਂ। ਤਾਂ ਜਦੋਂ ਰੋਡ ਸ਼ੋਅ ਕਰਦੇ ਆ ਤਾਂ ਅੱਗੇ ਫਿਰ ਕਿਸਾਨ ਕਾਲੀਆਂ ਝੰਡੀਆਂ, ਤਖਤੀਆਂ ਜਾਂ ਆਪਣੇ ਕਿਸਾਨੀ ਝੰਡੇ ਲੈ ਕੇ ਖੜੇ ਮਿਲਦੇ ਆ। ਸੋ ਉਹਨਾਂ ਕਿਸਾਨਾਂ ਦੇ ਵਿੱਚੋਂ ਸਾਡੇ ਨਾਲ ਕਿਸਾਨ ਹੈ, ਗੱਲਬਾਤ ਕਰਦੇ ਆ ਜੀ। ਜਦੋਂ bjp ਵਾਲੇ ਕਿਤੇ ਵੀ ਰੋਡ ਸ਼ੋਅ ਕਰਦੇ ਆ ਜੀ, ਕਿਤੇ ਪਿੰਡ ਵਿੱਚ ਵੋਟਾਂ ਮੰਗਣਾ, ਤੇ ਤੁਸੀਂ ਅੱਗੇ ਖੜ ਜਾਂਦੇ ਹੋ ਜੀ, ਬੜੇ ਦੁਖੀ ਕਰੇ ਹੋਏ ਤੁਸੀਂ ਉਹ bjp ਵਾਲੇ ਜੀ।
ਪਹਿਲਾਂ ਤਾਂ ਜੀ ਮੈਂ Punjabi lok channel ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਸਾਡੇ ਨਾਲ ਕਿਤੇ ਕਿਤੇ ਵੀ ਹੁੰਦੇ ਆ, ਹਰੇਕ ਜਗ੍ਹਾ ਤੇ ਸਾਡੀ ਆਵਾਜ਼ ਉਠਾਉਂਦੇ ਆ।
ਉਹ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਬਜੀਤ ਸਿੰਘ, ਸ਼ਹਿਰੀ ਪ੍ਰਧਾਨ ropar ਤੋਂ। ਅਸੀਂ ਜੀ ਅੱਜ ਕੋਈ ਵਿਰੋਧ ਨਹੀਂ ਕਰਦੇ ਕਿਸੇ ਦਾ। ਜੇ ਤੁਸੀਂ ਕਹੋ ਨਾ ਅਸੀਂ ਕਿਸੇ ਦਾ ਵਿਰੋਧ ਕਰਦੇ ਹਾਂ, ਅਸੀਂ ਵਿਰੋਧ ਨਹੀਂ ਕਰਦੇ, ਅਸੀਂ ਸਿਰਫ ਸਵਾਲ ਪੁੱਛਣੇ ਹੁੰਦੇ ਆ। ਅਸੀਂ ਉਹਨਾਂ ਨੇ ਇਹ ਸਵਾਲ ਪੁੱਛਣੇ ਸੀਗੇ ਵੀ ਅਸੀਂ ਦਿੱਲੀ ਜਾਣ ਵਾਸਤੇ ਤਿਆਰੀ ਕੀਤੀ ਸੀਗੀ, ਅਸੀਂ ਤੇਰਾਂ ਤਰੀਕ ਦਾ ਅਸੀਂ ਕਿਹਾ ਸੀ ਚਾਹਾਂਗੇ, ਇਹਨਾਂ ਨੇ ਅੱਠ ਤਰੀਕ ਨੂੰ ਸਾਰੇ ਹਾਈਵੇ ਬੰਦ ਕਰਤੇ। ਕੀ ਇਹਨਾਂ ਇਹ ਲੋਕਤੰਤਰ ਹੈਗਾ? ਅਸੀਂ ਇਹ ਸਵਾਲ ਪੁੱਛਣੇ ਸੀਗੇ। ਸਾਡੇ ਸ਼ੁਭਕਰਨ ਨੂੰ ਗੋਲੀ ਮਾਰੀ ਗਈ, ਅਸੀਂ ਉਹ ਸਵਾਲ ਪੁੱਛਣੇ ਸੀਗੇ। ਜਿਹੜੇ ਮਤਲਬ ਕੋਈ ਵੀ ਆ, ਅਸੀਂ ਉਹਨਾਂ ਨੂੰ ਇਹ ਪੁੱਛਣਾ ਵੀ ਤੁਸੀਂ ਸਾਡੇ ਵਾਸਤੇ ਕਿਉਂ, ਤੁਸੀਂ ਹਰੇਕ ਜਗ੍ਹਾ ਕਿਸਾਨਾਂ ਵਾਸਤੇ ਕਿਉਂ ਇਕੱਠੇ ਕਰ ਹੋ ਨਹੀਂ ਕਰਨੇ ਹੋ? ਸਵਾਲ ਪੁੱਛਣੇ, ਸਵਾਲ ਦੇਣਾ, ਉਹ ਭੱਜ ਗਏ, ਉਹ ਖੜੇ ਨਹੀਂ। ਮੈਂ ਉੱਥੇ ਗਿਆ, ਬਕਾਇਦਾ ਗਿਆ, ਅਸੀਂ ਚਾਰ ਚਾਰ ਪੰਜ ਬੰਦੇ ਸੀਗੇ। ਜੇ ਅਸੀਂ ਨਾ ਪੱਚੀ ਤੀਹ ਪੰਜਾਹ ਸੌ ਬੰਦਾ ਇਕੱਠਾ ਹੁੰਦਾ, ਫਿਰ ਉਹ ਕਹਿੰਦੇ ਜੀ ਹਜੂਮ ਇਕੱਠਾ ਹੋ ਕੇ ਆ ਗਿਆ। ਅਸੀਂ ਚਾਰ ਬੰਦੇ ਗਏ ਸਿਰਫ ਸਵਾਲ ਪੁੱਛਣ ਵਾਸਤੇ।
ਨਹੀਂ, ਇਹ ਸਵਾਲਾਂ ਦੇ ਜਵਾਬ ਅਜੇ ਮਿਲੇ ਹੀ ਨਹੀਂ ਜੀ। ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਕੈਂਡੀਡੇਟ ਕੋਈ ਜਾਂਦਾ, ਉੱਥੇ ਤੁਸੀਂ ਅੱਗੇ ਘੇਰ ਲੈਂਦੇ ਹੋ, ਵੱਖ-ਵੱਖ ਜਥੇਬੰਦੀਆਂ ਦੇ ਕਿਸਾਨ ਘੇਰ ਲੈਂਦੇ। ਅਜੇ ਥੋੜ੍ਹੇ ਜਿਹੇ ਸਵਾਲ ਹੈ, ਕਿੰਨੇ ਹੋਣਗੇ? ਦਸ ਹੋਣਗੇ, ਪੰਦਰਾਂ ਹੋਣਗੇ, ਵੀਹ ਹੋਣਗੇ, ਇਹਨਾਂ ਸਵਾਲਾਂ ਦੇ ਜਵਾਬ ਹੀ ਨਹੀਂ ਮਿਲੇ ਅਜੇ ਤੱਕ ਤੁਹਾਨੂੰ।
ਨਾ ਜੀ ਨਾ, ਕਿਸੇ ਇੱਕ ਦਾ ਵੀ ਜਵਾਬ ਦੇ ਸਕਦੇ ਹੋ? ਦਿੱਤਾ ਹੀ ਨਹੀਂ। ਆਹੀ ਤਾਂ ਰੌਲਾ, ਸਾਨੂੰ ਕਿਸੇ ਇੱਕ ਸਵਾਲ ਦਾ ਜਵਾਬ ਤਾਂ ਦੇਣ। ਅਸੀਂ ਤਾਂ ਇਹ ਕਹਿੰਦੇ ਆ ਵੀ ਭਾਈ ਦੋ ਤਿੰਨ ਗੱਲਾਂ ਨੇ, ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਗਿਆ, ਕਿਉਂ ਕਿੱਲਾਂ ਗੱਡੀਆਂ ਗਈਆਂ, ਕਿਉਂ ਮਤਲਬ ਜਿਹੜੇ ਉਹ ਖੜੇ ਕਰਤੇ ਤੁਸੀਂ ਬੈਰੀਅਰ ਬਣਾਤੇ। ਪਲੱਸ ਸਾਡੇ ਪੰਜਾਬ ਦੇ ਵਿੱਚ ਆ ਕੇ ਹਰਿਆਣਾ ਪੁਲਿਸ ਕਿਵੇਂ ਸਾਡੇ ਬੰਦੇ ਨੂੰ ਚੱਕ ਕੇ ਲੈ ਗਈ? ਇਹ ਪੰਜਾਬ ਸਰਕਾਰ ਨੂੰ ਵੀ ਸਵਾਲ ਨਾਲ, ਇਕੱਲਾ bjp ਨੂੰ ਨਹੀਂ ਹੈਗਾ, ਇਹ ਪੰਜਾਬ ਸਰਕਾਰ ਨੂੰ ਵੀ ਨਾਲ ਹੈਗਾ। ਸਾਡੇ ਪੰਜਾਬ 'ਚ ਆ ਕੇ ਹਰਿਆਣਾ ਪੁਲਿਸ ਕਿਵੇਂ ਚੱਕ ਕੇ ਲੈ ਗਈ, ਉਹਨਾਂ ਦੇ ਪਰਚੇ ਦਰਜ ਕਰਤੇ, ਕੀ ਗਲਤੀ ਹੈ ਉਹਨਾਂ ਦੀ? ਮੈਂ ਇੱਕ ਕਿਸਾਨ ਆ, ਮੈਂ ਮੰਗ ਕਰਦਾ ਵੀ ਮੈਨੂੰ ਐਮ ਐਸ ਪੀ ਮਿਲਣੀ ਚਾਹੀਦੀ ਆ, ਠੀਕ ਹੈ ਜੀ, ਕੋਈ ਗਲਤ ਨਹੀਂ। ਉਹਦੇ ਕਾਰਨ ਕੀ ਆ, ਮੈਂ ਦੋ ਕਾਰਨ ਦੱਸਦਾ। ਐਮ ਐਸ ਪੀ ਦਾ ਮਤਲਬ ਇਹ ਹੈਗਾ ਮੈਕਸੀਮਮ ਪ੍ਰਾਈਸ ਜਿਹੜਾ ਬਣਦਾ, ਇਹ ਐਮ ਆਰ ਪੀ ਕਹਿ ਦਿੰਦੇ ਆ, ਹਾਂ, Plus ਉਹ ਹੋ ਗਿਆ।
ਮਿਨੀਮਮ ਸਪੋਰਟ ਪ੍ਰਾਈਸ M S P.
ਉਹ ਕੀ ਆ, ਲੋਕਾਂ ਨੂੰ ਪਤਾ ਲੱਗ ਜੂ ਐਮ ਐਸ ਪੀ ਦਾ ਵੀ ਆਹ ਚੀਜ਼ ਤੇਈ ਰੁਪਏ ਵਿਕਦੀ ਆ, ਤੇਈ ਰੁਪਏ ਕਿੱਲੋ, ਆਹ ਚੀਜ਼ ਪੱਚੀ ਰੁਪਏ ਕਿੱਲੋ ਵਿਕਦੀ ਆ, ਉਹ ਵੱਧ ਤੋਂ ਵੱਧ ਤੀਹ ਰੁਪਏ ਲੈ ਸਕਦੇ ਨੇ। ਮੰਨ ਲਓ ਜਿਹੜੀ ਹੁਣ ਆਹ ਚੀਜ਼, ਇਹ ਇਹੀ ਚੀਜ਼ ਆ ਨਾ, ਹੁਣ ਕਣਕ ਆਪਣੀ, ਆਟਾ ਕਿੱਥੇ ਕੁ ਜਾਂਦਾ? ਵੱਧ ਤੋਂ ਵੱਧ ਤੀਹ ਰੁਪਏ ਜਾਂਦਾ, ਇਹ ਤੋਂ ਵੱਧ ਨਹੀਂ ਜਾਂਦਾ ਹੈਗਾ ਜੀ। ਜੇ ਸਾਰੀਆਂ ਦਾ ਐਮ ਐਸ ਪੀ ਆਜੂ, ਲੋਕਾਂ ਨੂੰ ਪਤਾ ਲੱਗ ਜੂ ਆਹ ਚੀਜ਼ ਆਹ ਰੇਟ ਆ, ਉਹ ਤੋਂ ਵੱਧ ਲੈ ਨਹੀਂ ਸਕਦੇ ਉਹ।
ਪਰ ਉਹ ਕਹਿੰਦੇ ਵੀ ਤੁਸੀਂ ਤਾਂ ਯਾਰ ਵਿਰੋਧੀਆਂ ਦੇ ਛੱਡੇ ਹੋਏ ਹੋ, ਤਾਂ ਇਸ ਕਰਕੇ ਸਾਨੂੰ ਤੁਸੀਂ ਕਾਲੀ ਝੰਡੀ ਦਿਖਾਉਣ ਆਉਂਦੇ। ਜੇ ਸਵਾਲ ਤੁਸੀਂ ਪੁੱਛਣਾ ਤਾਂ ਟੇਬਲ ਟਾਕ ਕਰੋ, ਕਿਸੇ ਟੇਬਲ ਤੇ ਆ ਕੇ ਬਹਿ ਜਾਓ, ਉੱਥੇ ਗੱਲ ਹੋ ਜੂਗੀ। ਜਦੋਂ ਕੋਈ ਰੈਲੀ ਹੁੰਦੀ, ਜਦੋਂ ਕੋਈ bjp ਦਾ ਉਮੀਦਵਾਰ ਆਉਂਦਾ ਲੋਕਾਂ ਦੇ ਵਿੱਚ, ਤੁਸੀਂ ਝੰਡੀਆਂ ਲੈ ਕੇ ਖੜ ਜਾਂਦੇ ਹੋ। ਇਹ ਕੋਈ ਤਰੀਕਾ ਥੋੜ੍ਹੇ ਸਵਾਲ ਪੁੱਛਣ ਦਾ? ਇੱਦਾਂ ਦੇ ਸਵਾਲ ਤੁਹਾਡੇ ਤੇ ਵੀ ਖੜੇ ਕਰਦੇ ਆ।
ਉਹ ਉਹ ਤਾਂ ਕਰਨਗੇ ਜੀ, ਬਿਲਕੁਲ ਕਰਨਗੇ। ਸਰ ਟੇਬਲ ਟਾਕ ਵੀ ਕਿਹਾ ਸੀਗਾ, ਆਪਣਾ bjp ਦਾ ਪ੍ਰਧਾਨ ਹੈ ਸੁਨੀਲ ਜਾਖੜ, ਪਹਿਲਾਂ congress ਸੀਗਾ। ਦਲ ਬਦਲੂ ਨੂੰ ਮੈਂ ਕਿਸੇ ਨੂੰ ਮੰਨਦਾ ਨਹੀਂ ਵੀ ਇਹ ਕਿਸੇ ਇੱਕ ਪਿਓ ਦੇ ਹੋਣਗੇ। ਸਿੱਧੀ ਗੱਲ ਆ, ਮੈਂ ਸਿੱਧੀ ਗੱਲ ਕਰਨਾ, ਮੈਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ। ਸੁਨੀਲ ਜਾਖੜ ਨੇ ਕਿਹਾ ਸੀਗਾ ਟੇਬਲ ਟਾਕ ਤੇ ਸਾਡੇ ਨਾਲ ਗੱਲ ਕਰੋ, ਡਿਬੇਟ ਕਰੋ। ਅਸੀਂ ਉਹਨਾਂ ਨੂੰ ਚੈਲੰਜ ਕਰਿਆ ਸੀਗਾ ਪੈਂਤੀ ਸੈਕਟਰ ਕਿਸਾਨ ਆਪਣਾ ਕਿਸਾਨ ਭਵਨ ਦੇ ਵਿੱਚ ਬਕਾਇਦਾ ਇਹਨਾਂ ਨੇ ਕੁਰਸੀਆਂ ਲਾਈਆਂ, ਇਹਨਾਂ ਨੂੰ ਬੁਲਾਇਆ ਵੀ ਭਾਈ ਆਓ ਟੇਬਲ ਇੱਥੇ ਗੱਲ ਕਰੋ, ਡਿਬੇਟ ਕਰੋ।
ਤੁਸੀਂ ਹੁਣ ਗਾਲਾਂ ਕੱਢਣ ਲੱਗ ਜਾਂਦੇ, ਤੁਸੀਂ ਸ਼ਬਦ ਹੁਣ ਵੀ ਵਰਤੇ। ਉਹ ਕਹਿੰਦੇ ਵੀ ਹੌਬੀ ਧਾਲੀਵਾਲ ਕਹਿੰਦੇ ਵੀ ਇਹ ਦੱਸ ਦਿਓ ਕਿਸਾਨਾਂ ਨੂੰ ਵੀ ਗਾਲ ਮੈਂ ਵੀ ਬਹੁਤ ਸੋਹਣੀ ਕੱਢ ਲੈਂਦਾ ਫਿਰ ਅੱਗਿਓਂ।
ਨਹੀਂ, ਗਾਲ ਤਾਂ ਨਹੀਂ ਕੱਢੀ ਗਈ ਕਿਸੇ ਨੂੰ ਅਸੀਂ ਨਾ ਅਸੀਂ।
ਉਹ ਕਹਿੰਦੇ ਵੀ ਤੁਸੀਂ ਸਾਡਾ ਵਿਰੋਧ ਕਰਦੇ ਆ ਕਿਸਾਨਾਂ ਦਾ, ਵੀ ਜਿਹੜੇ ਸਾਡੇ ਵਿਰੋਧ ਕਰਨ ਆਉਂਦੇ ਆ ਨਾ ਉਹਨਾਂ ਨੂੰ ਦੱਸ ਦਿਓ ਵੀ ਮੈਂ ਵੀ ਖੇਤੀ ਕਰੀ ਆ, ਮੈਂ ਵੀ ਮੁੰਡਾ ਫਿਰ ਜੱਟਾਂ ਦਾ ਹੀ ਆ, ਤੇ ਫਿਰ ਗਾਲ ਮੈਨੂੰ ਵੀ ਬਹੁਤ ਸੋਹਣੀ ਆਉਂਦੀ ਕੱਢਣੀ।
ਨਹੀਂ, ਗਾਲ ਤਾਂ ਸਾਡਾ ਕਿਸਾਨ ਅੱਜ ਤੱਕ ਕਿਸੇ ਨੇ ਕੱਢੀ ਨਹੀਂ ਹੈਗੀ, ਜਿੱਥੇ ਤੱਕ ਮੈਨੂੰ ਉਮੀਦ ਆ। ਪਰ ਜੇ ਉਹ ਕਿਸਾਨ ਦਾ ਪੁੱਤ ਹੋਊਗਾ ਨਾ ਤਾਂ ਉਹਨੂੰ ਮਾੜੀ ਮੋਟੀ ਆਪਣੇ ਆਪ ਸ਼ਰਮ ਆਉਣੀ ਚਾਹੀਦੀ ਹੈ ਵੀ ਤੂੰ ਭਾਈ ਕਿੱਧਰ ਤੁਰਿਆ ਫਿਰਦਾ, ਵੀ ਤੂੰ ਕਿੱਧਰ ਜਾਂਦਾ, ਤੂੰ ਕਿਸਾਨਾਂ ਵਾਲੇ ਪਾਸੇ ਨੂੰ ਖੜ ਕੇ ਦੇਖ ਇੱਕ ਵਾਰੀ। ਹੁਣ ਤੁਸੀਂ ਐਂ ਦੇਖੋ, ਸ਼ੰਭੂ ਬਾਰਡਰ, ਖਨੌਰੀ ਬਾਰਡਰ, ਡੱਬਵਾਲੀ ਬਾਰਡਰ ਬੈਠੇ ਆ ਨਾ ਅਸੀਂ। ਅਸੀਂ ਇਹਨਾਂ ਨੂੰ ਇਹੀ ਕਿਹਾ ਸੀਗਾ, ਸ਼ਾਇਦ ਤੁਹਾਨੂੰ ਪਤਾ ਹੋਊਗਾ, ਅਸੀਂ ਹਰਜੀਤ ਗਰੇਵਾਲ ਦਾ ਵਿਰੋਧ ਕਰਿਆ ਸੀਗਾ। ਵਿਰੋਧ ਨਹੀਂ ਕਰਿਆ, ਸਵਾਲ ਕੀਤੇ ਸੀਗੇ। ਉਹਨੇ ਇੱਕ ਵੀ ਸਵਾਲ ਦਾ ਜਵਾਬ ਨਹੀਂ ਦੇ ਸਕਿਆ। ਉਹ ਉਹ ਕਹਿੰਦਾ ਤੁਹਾਡੇ ਤੁਸੀਂ ਸਾਡਾ ਵਿਰੋਧ ਕਰੋ, ਜਿੰਨਾ ਹੁੰਦਾ ਓਨਾ ਕਰੋ।
ਇਸੇ ਕਰਕੇ ਤੁਸੀਂ ਕਰ ਰਹੇ ਹੋ ਉਹਨਾਂ ਦੀ ਗੱਲ ਮੰਨ ਕੇ?
ਨਾ ਜੀ ਨਾ, ਇਹ ਸਾਡਾ ਵਿਰੋਧ ਨਹੀਂ ਹੈਗਾ, ਅਸੀਂ ਸਵਾਲ ਪੁੱਛਣੇ ਸੀਗੇ, ਸਵਾਲ ਪੁੱਛਣੇ ਸੀਗੇ, ਉਹਨਾਂ ਜਵਾਬ ਦੇਣ ਸਾਨੂੰ।
ਸਵਾਲ ਇਕੱਲੇ ਫਿਰ ਤੁਹਾਡੇ bjp ਨੂੰ ਹੀ ਆ, ਬਾਕੀ ਪਾਰਟੀਆਂ ਵਾਲੇ ਕਹਿੰਦੇ ਵੀ ਉਹਨਾਂ ਤੇ ਫਿਰ ਤੁਸੀਂ ਭੇਜੇ ਹੋਏ ਹੋ। bjp ਨੂੰ ਇਕੱਲੇ ਸਵਾਲ ਕਦੇ ਕਰਦੇ? ਹੋਰ ਵੀ ਪਾਰਟੀਆਂ ਨੇ ਸੱਤਾ ਭੋਗੀ ਹੈ, ਹੁਣ ਵੀ ਪਾਰਟੀਆਂ ਸੱਤਾ ਦੇ ਵਿੱਚ ਹੈਗੀਆਂ, ਇਕੱਲੇ bjp ਨੂੰ ਫਿਰ ਤੁਸੀਂ ਕਿਉਂ ਸਵਾਲ ਕਰਦੇ ਹੋ?
ਨਹੀਂ ਜੀ, ਇਹ ਇਹ ਵੀ ਗਲਤ ਗੱਲ ਹੈ। ਜੇ ਤੁਸੀਂ ਕਹੋ ਨਾ ਵੀ ਅਸੀਂ ਇਕੱਲੇ bjp ਦੇ ਕਰਦੇ ਹਾਂ, sukhbir badal ਆਇਆ, ਅਸੀਂ ਪਰਮਾਰ ਹਸਪਤਾਲ ਸਾਨੂੰ ਰੋਕਿਆ ਹੋਇਆ ਸੀਗਾ, ਅਸੀਂ ਉੱਥੇ ਇਹਨੂੰ ਵੀ ਸਵਾਲ ਕਰਨ ਵਾਸਤੇ ਖੜੇ ਸੀਗੇ ਔਰ ਇਹ ਖੜਿਆ ਨਹੀਂ। ਇਹਨੂੰ ਅਸੀਂ ਇਹੀ ਪੁੱਛਣਾ ਸੀਗਾ ਵੀ ਅਣਪਛਾਤੀ ਪੁਲਿਸ ਕਿਹੜੀ ਹੁੰਦੀ ਹੈ।
ਇੰਨਾ ਵੱਡਾ ਇਕੱਠ ਹੋਇਆ ਸੀ, ਆਹੀ ਟੈਂਟ ਲੱਗਿਆ ਹੋਇਆ ਪਿੱਛੇ, ਇੰਨਾ ਵੱਡਾ ਇਕੱਠ ਸੀ, ਬੜੇ ਲੋਕ ਆਏ ਸੀ। ਉਹ ਸਮਰਥਕ ਜਿਹੜੇ ਫਿਰ ਹੈਗੇ ਆ ਉਹ ਵੀ ਤਾਂ ਨਾਲ ਤੁਰੇ ਹੀ ਫਿਰਦੇ ਆ, ਇੰਨੇ ਇੰਨੇ ਇਕੱਠ ਹੁੰਦੇ ਜਿੱਥੇ ਜਾਂਦੇ ਆ।
ਹੁਣ ਜੇ ਮੇਰੇ ਤੋਂ ਗਲਤ ਨਾ ਕਹਾ ਦਿਓ, ਉਹ ਬੰਦੇ ਜਿਹੜੇ ਇਨਸਾਨ ਨੇ ਨਾ, ਉਹ ਉਹਨਾਂ ਜ਼ਮੀਰਾਂ ਮਰੀਆਂ ਹੁੰਦੀਆਂ ਨੇ ਜਿਹੜੇ ਇਹਨਾਂ ਲੋਕਾਂ ਮਗਰ ਤੁਰੇ ਫਿਰਦੇ ਆ। ਆਮ
ਗੱਡੀਆਂ ਭਰ ਭਰ ਕੇ ਆਈਆਂ ਜੀ ਦੂਰੋਂ ਦਰਾਡਿਆਂ ਤੋਂ, ਸਾਰੇ ropar ਸ਼ਹਿਰ ਦੇ ਵਿੱਚੋਂ ਇੱਥੇ ਲਾਈਨਾਂ ਲੱਗੀਆਂ ਪਈਆਂ ਸੀ ਗੱਡੀਆਂ ਦੀਆਂ।
ਮੈਂ ਤੁਹਾਨੂੰ ਵੀਡੀਓ ਦਿਖਾ ਦੂੰਗਾ, SGPC ਦੀਆਂ ਬੱਸਾਂ, ਸਕੂਲ ਬੱਸਾਂ ਸੀਗੀਆਂ ਜਿਹੜੇ ਲੈ ਕੇ ਆਏ ਸੀ ਨਾ ਬੱਚੇ ਭਰ ਕੇ। ਮੈਂ ਤੁਹਾਨੂੰ ਵੀਡੀਓ ਦਿਖਾ ਦਿੰਦਾ, ਜੇ ਕਹੋ ਤਾਂ ਮੈਂ ਤੁਹਾਨੂੰ ਹੁਣੇ ਦਿਖਾ ਦਿੰਦਾ।
ਕੋਈ ਨਹੀਂ, ਬਾਅਦ ਚ ਭੇਜ ਦਿਓ ਸਾਨੂੰ।
ਹਾਂ, ਉਹ SGPC ਦੇ ਬੱਸਾਂ ਲੈ ਕੇ ਜਿੱਥੋਂ ਮਰਜ਼ੀ ਲੈ ਕੇ ਇਕੱਠੇ ਕਰ ਲਓ, ਮੇਰੇ ਵਰਗੇ ਵੀਹ ਥੇਗੜੂ ਹੋਣੇ ਆ।
ਉਹ ਤੁਹਾਨੂੰ ਵੀ ਇਦਾਂ ਹੀ ਕਹਿ ਦਿੱਤਾ ਜਾਂਦਾ ਫਿਰ ਵੀ ਇਹ ਬੰਦੇ ਇਕੱਠੇ ਕਰਕੇ ਲਿਆਂਦੇ ਹੁੰਦੇ ਕਿਰਾਏ ਦੇ ਬੰਦੇ। ਕਿਸਾਨਾਂ ਨੂੰ ਜਿਹੜੇ ਬਾਰਡਰਾਂ ਦੇ ਉੱਤੇ ਤੁਸੀਂ ਧਰਨੇ ਦਿੰਦੇ ਹੋ, ਉਹਨਾਂ 'ਚ ਵੀ ਕਹਿ ਦਿੱਤਾ ਜਾਂਦਾ ਤੁਹਾਨੂੰ ਵੀ ਬੰਦੇ ਤੁਸੀਂ ਵੀ ਫਿਰ ਕਿਰਾਏ ਦੇ ਹੀ ਹੁੰਦੇ ਆ, ਖਰੀਦੇ ਹੋਏ ਬੰਦੇ ਆ, ਸੌ ਸੌ ਰੁਪਏ, ਦੋ ਦੋ ਸੌ ਰੁਪਏ ਪਿੱਛੇ। ਪਹਿਲਾਂ ਬਿਆਨ ਆਏ ਵੀ ਆ, ਪਿਛਲੇ ਅੰਦੋਲਨ ਤੋਂ ਲੈ ਕੇ ਇਹੀ ਬਿਆਨ ਚੱਲਦੇ ਰਹੇ ਆ।
ਤੁਸੀਂ ਚਲੋ ਚਲੋ ਮੈਂ ਬਾਹਲਾ ਨਹੀਂ ਕਹਿੰਦਾ ਹੈਗਾ, ਤੁਸੀਂ ਕੋਸ਼ਿਸ਼ ਕਰੋ ਜਾਂ ਜਿਹੜੇ ਬੰਦੇ ਕਹਿੰਦੇ ਆ ਉਹਨਾਂ ਕਾ ਭਾਈ ਜਾ ਕੇ ਦੇਖੋ ਕਿਰਾਏ ਵਾਲੇ ਕਿਹੜੇ ਨੇ।
ਨਕਲੀ ਕਿਸਾਨ ਕਹਿ ਦਿੱਤਾ ਜਾਂਦਾ ਜੀ ਵੀ ਇਹ ਤਾਂ ਨਕਲੀ ਕਿਸਾਨ ਹੈ। ਅਸਲੀ ਕਿਸਾਨ ਤਾਂ ਗਰੇਵਾਲ ਸਾਹਿਬ ਕਹਿੰਦੇ ਤੁਸੀਂ ਜਾ ਕੇ ਪੁੱਛੋ ਪਿੰਡਾਂ ਦੇ ਵਿੱਚ, ਉਹ ਕਹਿਣਗੇ ਮੋਦੀ ਮੋਦੀ, ਅਸੀਂ ਤਾਂ ਮੋਦੀ ਨੂੰ ਵੋਟ ਪਾਵਾਂਗੇ, ਸਾਡਾ ਬਹੁਤ ਕੁਝ ਸਵਾਰਿਆ ਮੋਦੀ ਨੇ।
ਉਹ ਉਹਨੂੰ ਐਂ ਪੁੱਛ ਲਿਓ, ਗਰੇਵਾਲ ਨੂੰ ਇੱਕ ਵਾਰੀ ਇਹੀ ਪੁੱਛ ਲਿਓ ਵੀ ਤੇਰੀ ਭੈਣ ਨੇ ਤੇਰੇ ਖਿਲਾਫ ਝੰਡਾ ਚੱਕਿਆ ਸੀਗਾ। ਉਹਨੂੰ ਇਹੀ ਗਰੇਵਾਲ ਨੂੰ ਇਹੀ ਪੁੱਛ ਲਿਓ ਬਸ, ਇਸ ਤੋਂ ਬਾਅਦ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਹੈਗਾ।
ਹੁਣ ਇਹ ਵਿਰੋਧ ਇੱਦਾਂ ਹੀ ਚੱਲਦਾ ਰਹੂਗਾ। ਪ੍ਰਚਾਰ ਤਾਂ ਚਲੋ ਹੁਣ ਚੱਲਣਾ ਹੈ, ਸਾਰਿਆਂ ਦੇ ਪਿੰਡਾਂ ਵਿੱਚ ਵੀ ਜਾਣਾ ਹੈ, ਉਮੀਦਵਾਰ ਹੈ ਉਹ, ਤੁਹਾਡਾ ਹੱਕ ਵੋਟ ਪਾਉਣ ਦਾ, ਉਹਨਾਂ ਦਾ ਹੱਕ ਪ੍ਰਚਾਰ ਕਰਨ ਦਾ। ਹੁਣ ਇਹ ਵਿਰੋਧ ਤੁਸੀਂ ਇੱਦਾਂ ਹੀ ਕਰਦੇ ਰਹੋਗੇ ਜਾਂ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਕਰੋਗੇ, ਆਪਣੇ ਲੋਕਾਂ ਨੂੰ ਜਾਗਰੂਕ ਕਰੋਗੇ ਵੀ ਭਾਈ ਵੋਟ ਸੋਚ ਸਮਝ ਕੇ ਪਾਓ, ਜਾਂ ਫਿਰ ਤੁਸੀਂ ਹਰ ਥਾਂ ਝੰਡੇ ਲੈ ਕੇ ਵਿਰੋਧ ਹੀ ਕਰਨਾ, ਸਵਾਲ ਪੁੱਛਣੇ ਆ?
ਨਹੀਂ, ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ, ਲੋਕ ਜਾਗਰੂਕ ਵੀ ਹੋ ਗਏ ਨੇ, ਪਰ ਹੁਣ ਜਿਹੜਾ ਇਲੈਕਸ਼ਨ ਕਮੇਟੀ ਹੈਗਾ ਨਾ, ਇਲੈਕਸ਼ਨ ਕਮਿਸ਼ਨਰ ਉਹ ਹੈਗਾ ਨਾ, ਉਹਨੇ ਸਾਰੇ ਐਸਐਸਪੀ ਡੀਸੀ ਬੁਲਾ ਕੇ ਉਹਨੇ ਕਹਿਤਾ ਜੀ ਇਹਨਾਂ ਦਾ ਇਹਨਾਂ ਦਾ ਬਚਾਅ ਕਰੋ। ਬਚਾਅ ਕਾਹਦੇ ਵਾਸਤੇ ਕਰਨਾ? ਕਿਉਂਕਿ ਅਸੀਂ ਸਵਾਲ ਪੁੱਛਦੇ, ਅਸੀਂ ਕੋਈ ਮਾੜਾ ਗੱਲ ਕਰਦੇ ਹਾਂ?
ਤੁਸੀਂ ਫਿਰ ਜੀ ਕੋਈ ਇਹੋ ਜਿਹੀ ਚੀਜ਼ ਲੈ ਕੇ ਜਾਂਦੇ ਹੋਣੇ ਨਾ ਨਾਲ, ਤੁਹਾਡੇ ਪਰ ਯਕੀਨ ਨਹੀਂ ਹੋਣਾ ਅਗਲਿਆਂ ਨੂੰ ਵੀ ਤੁਸੀਂ ਕੋਈ ਦੰਗਾ ਫਸਾਦ ਨਾ ਉੱਥੇ ਕਰ ਦਿਓ, ਕੋਈ ਲਾਠੀਆਂ ਨਾ ਵਰ੍ਹਾ ਦਿਓ, ਕੋਈ ਡਲੇ ਨਾ ਮਾਰ ਦਿਓ, ਬਹੁਤ ਕੁਝ ਹੋ ਸਕਦਾ ਹੈ।
ਹਾਂਜੀ, ਇਹ ਹੋ ਸਕਦਾ ਉਹਨਾਂ ਨੂੰ, ਕਿਉਂਕਿ ਸਾਡੇ ਕੋਲੇ ਸਭ ਤੋਂ ਵੱਡਾ ਹਥਿਆਰ ਝੰਡਾ ਸਾਡਾ ਕਿਸਾਨੀ ਦਾ। ਉਹ ਹੁਣ ਮੈਂ ਲੈ ਕੇ ਨਹੀਂ ਆ ਆ ਮੇਰੇ ਕੋਲ ਬਿੱਲਾ ਪਿਆ, ਆਹ ਕਿਸਾਨੀ ਆ ਮੇਰੀ, ਇਹ ਕਿਸਾਨੀ ਦੇ ਤੌਰ ਤੇ ਇਹੀ ਝੰਡਾ ਮੇਰੇ ਕੋਲੇ, ਇਹੀ ਡੰਡਾ ਹੁੰਦਾ ਉਹਦੇ ਵਿੱਚ। ਜੇ ਹਥਿਆਰ ਹੈ ਤਾਂ ਸਭ ਤੋਂ ਸਭ ਤੋਂ ਵੱਡਾ ਹਥਿਆਰ ਸਾਡਾ ਇਹੀ ਆ।
ਸੋ ਬਿਲਕੁਲ ਵਿਰੋਧ ਕੀਤਾ ਗਿਆ ਕਿਸਾਨਾਂ ਦੇ ਵੱਲੋਂ। ਅੱਜ ਫੇਰ ਸੁਭਾਸ਼ ਸ਼ਰਮਾ, ਡਾਕਟਰ ਸੁਭਾਸ਼ ਸ਼ਰਮਾ bjp ਦੀ ਉਮੀਦਵਾਰ ਉਮੀਦਵਾਰ ਜਿਹੜੇ ਹੈਗੇ ਆ lok sabha ਹਲਕਾ ਅਨੰਦਪੁਰ ਸਾਹਿਬ ਤੋਂ, ਉਹਨਾਂ ਦਾ ਰੋਡ ਸ਼ੋਅ ਕੱਢਿਆ ਗਿਆ ਸੀ। ਸੋ ਕਿਸਾਨਾਂ ਵੱਲੋਂ ਅੱਜ ਵੀ ਵਿਰੋਧ ਕੀਤਾ ਗਿਆ। ਵਿਰੋਧ ਨਹੀਂ ਇਹ ਕਹਿੰਦੇ, ਇਹ ਕਹਿੰਦੇ ਸੀ ਸਵਾਲ ਪੁੱਛ ਰਹੇ ਹਾਂ, ਹੱਥਾਂ ਦੇ ਵਿੱਚ ਤਖਤੀਆਂ ਲੈ ਕੇ ਉੱਤੇ ਲਿਖਿਆ ਹੁੰਦਾ ਕਿ ਸਾਡਾ ਸ਼ੁਭਕਰਨ ਕਿਉਂ ਮਾਰਿਆ, ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ। ਬਹੁਤ ਸਾਰੇ ਕਿਸਾਨਾਂ ਦੇ ਇਦਾਂ ਦੇ ਸਵਾਲ ਹੈ ਜੋ ਲਗਾਤਾਰ ਕਿਸਾਨ ਕਈ ਦਿਨਾਂ ਤੋਂ ਪੁੱਛ ਰਹੇ ਆ, ਪਰ ਕਹਿ ਰਹੇ ਕਿ ਸਾਨੂੰ ਅਜੇ ਤੱਕ ਜਵਾਬ ਨਹੀਂ ਮਿਲਿਆ। ਪਰ ਉਮੀਦਵਾਰਾਂ ਦਾ ਲਗਾਤਾਰ ਆਉਣਾ ਚੱਲਦਾ ਰਹਿਣਾ, ਤੇ ਕੀ ਇਹ ਸਵਾਲਾਂ ਦਾ ਜਵਾਬ ਮਿਲੇਗਾ? ਹਾਂਜੀ,
ਇਹ ਇਕੱਲਾ bjp ਦਾ ਨਹੀਂ ਹੈਗਾ, ਸੁਖਬੀਰ ਬਾਦਲ ਆਇਆ, ਅਸੀਂ ਇਹਨੂੰ ਵੀ ਪੁੱਛਣਾ ਸੀਗਾ ਵੀ ਭਾਈ ਅਣਪਛਾਤੀ ਪੁਲਿਸ ਕਿਹੜੀ ਹੁੰਦੀ ਆ, ਸਾਨੂੰ ਉਹ ਦੱਸੋ। ਜਿਹੜਾ ਉਦੋਂ ਬਾਅਦ ਰੀਤ ਤੁਰ ਪਈ, ਅਣਪਛਾਤੇ ਕਰ ਦੋ। ਉਹੀ ਹੁਣ bhagwant mann ਨੇ ਕਰਿਆ, ਜਿਹੜਾ ਖਨੌਰੀ ਬਾਰਡਰ ਤੇ ਹੋਇਆ ਨਾ, ਸਾਡਾ ਸ਼ੁਭਕਰਨ ਸ਼ਹੀਦ ਕੀਤਾ ਗਿਆ, ਉੱਥੇ ਵੀ ਅਣਪਛਾਤੇ ਤੇ ਕੀਤਾ ਗਿਆ।
bhagwant mann ਨੂੰ ਵੀ ਤੁਸੀਂ ਕਹਿ ਦਿੱਤਾ, ਸੁਖਬੀਰ ਬਾਦਲ ਨੂੰ ਵੀ ਕਹਿ ਦਿੱਤਾ, ਭਾਜਪਾ ਵਾਲਿਆਂ ਨੂੰ ਵੀ ਕਹਿ ਦਿੱਤਾ, ਫਿਰ ਕਾਂਗਰਸੀ ਹੋ ਤੁਸੀਂ?
ਬਿਲਕੁਲ ਨਹੀਂ ਜੀ, congress ਨੂੰ ਪੁੱਛਾਂਗੇ ਵੀ ਤੁਸੀਂ ਜਿਹੜੇ ਪਹਿਲਾਂ ਆਏ ਸੀਗੇ ਆਪਣਾ ਕੀ ਨਾਮ ਅਮਰਿੰਦਰ ਸਿੰਘ, ਹੁਣ ਮਹਾਰਾਣੀ ਕਹਿੰਦੇ ਲੋਕ ਉਧਰ ਨੂੰ ਵੀ ਮਹਾਰਾਣੀ ਪਰਨੀਤ ਕੌਰ। ਮੈਂ ਮਹਾਰਾਣੀ ਨਹੀਂ ਕਹਿੰਦਾ ਉਹਨੂੰ, ਨਾ ਮਹਾਰਾਜਾ ਕਵਾਂ। ਜਿਹੜਾ ਠੂਠਾ ਲੈ ਕਦੇ ਉੱਧਰ ਵੜ ਜਾਂਦਾ, ਕਦੇ ਉੱਧਰ ਵੜ ਜਾਂਦਾ, ਉਹ ਭਿਖਾਰੀ ਹੈ। ਮਹਾਰਾਣੀ ਭਿਖਾਰੀ ਹੈ, ਕੈਪਟਨ ਅਮਰਿੰਦਰ ਉਹ ਵੀ ਭਿਖਾਰੀ ਹੈ। ਉਹ ਠੂਠਾ ਚੱਕ ਕੇ ਦੂਜੇ ਪਾਸੇ ਜਾ ਵੜੇ ਵੀ ਸਾਨੂੰ ਬਚਾ ਲਓ ਕਿਸ ਤਰੀਕੇ ਨਾਲ। ਜੇ ਉਹਨਾਂ ਦੇ ਆਪਣਾ ਹੱਕ ਸੱਚ ਸਹੀ ਹੁੰਦਾ ਨਾ, ਕਿਤੇ ਬੰਦਾ ਕੋਈ ਵੀ ਆ, ਚਾਹੇ ਮੈਂ ਆ, ਮੈਂ ਇੱਥੇ ਖੜਾ, ਮੈਂ ਬੋਲ ਰਿਹਾ, ਮੈਂ ਕਿਸੇ ਤੋਂ ਡਰਦਾ ਨਹੀਂ ਹੈਗਾ, ਮੈਨੂੰ ਕਿਸੇ ਦਾ ਡਰ ਨਹੀਂ ਹੈਗਾ, ਮੈਂ ਖੜਾ ਨਾ। ਉਹ ਕਿਉਂ ਬਦਲਦੇ ਨੇ? ਦਲ ਬਦਲੂ ਹੋ ਗਏ ਨਾ। ਮਹਾਰਾਜਾ ਕਿਹੜਾ ਰਹਿ ਗਿਆ, ਕਿਹੜੀ ਮਹਾਰਾਣੀ ਰਹਿ ਗਈ? ਉਹ ਠੂਠਾ ਚੱਕ ਨੇ, ਉਹ ਤਾਂ ਭੀਖ ਮੰਗਣ ਚਲੇ ਗਏ ਉਹਦੇ bjp ਕੋਲੇ।
ਸੋ ਬਿਲਕੁਲ ਸਵਾਲ ਸਾਰਿਆਂ ਦੇ ਉੱਤੇ ਆ, ਪਰ ਇਹਨਾਂ ਸਵਾਲਾਂ ਦੇ ਜਵਾਬ ਕੀ ਮਿਲ ਪਾਣਗੇ ਲੋਕਾਂ ਨੂੰ? ਇਹ ਲੋਕ ਕਿਉਂ ਇੰਨੇ ਜ਼ਿਆਦਾ ਪਰੇਸ਼ਾਨ ਹੈ, ਹਰ ਥਾਂ ਦੇ ਉੱਤੇ ਕਿਉਂ ਧਰਨੇ ਲਾਣੇ ਪੈ ਰਹੇ ਆ? ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਆ। ਇਹਨਾਂ ਸਵਾਲਾਂ ਦੇ ਜਵਾਬ ਕਦੋਂ ਮਿਲਣਗੇ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ satnam singh, punjabi lok channel.